ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਬਲਰਾਜ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 7 ਪਸ਼ੂ ਦਿਖਾਉਣੇ ਆ। ਤੇ ਜਦੋਂ ਵੀ ਆਈਦਾ ਵਾ, ਚੰਗੇ ਦੁੱਧ ਵਾਲੇ ਪਸ਼ੂ ਜਿਹੜੇ ਵੀਰ ਜੀ ਹੁਣਾਂ ਕੋਲ ਹੁੰਦੇ ਆ, ਅੱਜ ਵੀ ਤੁਹਾਨੂੰ ਚੰਗੇ ਪਸ਼ੂ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਤੇ ਲਗਭਗ ਸਾਰੀਆਂ ਸੂਈਆਂ ਹੀ ਆ, ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਤੇ ਜਿਹੜੇ ਵੀ ਵੀਰ ਨੇ ਪੈਸੇ ਖਰਚਣੇ ਆ, ਆਪਣੀ ਸਮਝ ਨਾਲ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਬਲਰਾਜ ਸਿੰਘ ਹੈ ਜੀ।
ਹਾਂਜੀ।
ਤੇ ਪਿੰਡ ਕਾਜੀਕੋਟ ਲਾ ਲਓ।
ਠੀਕ ਆ।
ਹਾਂਜੀ।
ਬਾਈਪਾਸ ਤੇ ਆ ਨਾ ਆਪਣਾ?
ਹਾਂ, ਬਾਈਪਾਸ ਤੇ ਆ।
ਠੀਕ ਆ।
ਹਾਂ।
ਤੇ ਫੋਨ ਨੰਬਰ ਵੀ ਬੋਲ ਦਿਓ।
8360326033।
ਠੀਕ ਹੈ ਜੀ। ਬਾਈਪਾਸ ਆਪਣੇ ਵੀ ਜਿਹੜਾ ਝਬਾਲ ਵੱਲੋਂ ਤਰਨਤਾਰਨ ਨੂੰ ਆਉਂਦਾ ਵਾ, ਉਹ ਵਾਲੇ ਬਾਈਪਾਸ।
ਹਾਂਜੀ, ਉਹ ਬਾਈਪਾਸ ਤੇ ਆ।
ਠੀਕ ਹੈ ਜੀ।
ਹਾਂਜੀ।
ਫਿਰ ਇੱਕ ਬਾਈਪਾਸ ਉਧਰ ਵੀ ਆ, ਦੂਜੇ ਜਿਹੜਾ ਅੰਮ੍ਰਿਤਸਰੋਂ ਉਧਰੋਂ ਜੰਡਿਆਲਾ ਪੁਲਿਸ ਲਾਈਨ ਲਾਗੇ ਆ, ਹਨਾ?
ਨਹੀਂ, ਆ ਪੁਲਿਸ ਲਾਈਨ ਲਾਗੇ ਜੀ। ਹਾਂ, ਮਮਤਾ ਨਿਕੇਤਨ ਲਾਗੇ, ਪੁਲਿਸ ਲਾਈਨ ਲਾਗੇ।
ਠੀਕ ਹੈ ਜੀ।
ਹਾਂਜੀ। ਉਹ ਤੁਹਾਨੂੰ ਖੇਚਲ ਅੱਜ ਤਾਂ ਦਿੱਤੀ ਹੈ, ਮਤਲਬ ਉਹ ਬੱਚੇ ਮਰ ਗਏ ਦੋ ਗਾਵਾਂ ਦੇ।
ਤੇ ਅੱਜ ਹਾਂਜੀ। ਠੀਕ ਆ।
ਹਾਂਜੀ।
ਤੇ ਇੱਕ ਪਸ਼ੂ ਸੱਤ ਤੇ ਆ ਵਾ, ਕੁਛ ਮੱਝਾਂ ਤੁਸੀਂ ਕਹਿੰਦੇ ਵੀ ਹਰਿਆਣੇ ਵੀ ਆਈਆਂ ਵਾ, ਉਹ ਅਗਲੀ ਵੀਡੀਓ 'ਚ ਪਾਉਣੀਆਂ।
ਹਾਂਜੀ। ਹਰਿਆ ਉਹ ਆਈਆਂ, ਉਹ ਵੀ ਆਈਆਂ ਵਾ। ਤੇ ਫਿਰ ਅਸੀਂ ਤਾਂ ਕਰਕੇ ਕਾਲੇ ਦਾ ਤਿਆਰ ਨਹੀਂ ਆਪਾਂ ਛੇਤੀ ਪਾਤੀ, ਤਿਆਰ ਨਹੀਂ ਮਤਲਬ ਕੀਤੀਆਂ ਦੁੱਧ ਤੇ।
ਠੀਕ ਆ। ਠੀਕ ਆ।
ਹਾਂਜੀ।
ਅਜੇ ਤਿਆਰੀ ਹੋਣੀ ਇਹਨਾਂ ਦੀ ਦੁੱਧ ਤੇ, ਦੁੱਧ ਤੇ ਹੋਣੀ ਆ।
ਹਾਂਜੀ, ਹੋਣੀ ਸੀ। ਹਾਂਜੀ।
ਇਹ ਵੀ ਜਾਨਵਰ ਜ਼ਿਆਦਾ ਇਕੱਠੇ ਹੋ ਗਏ ਆ।
ਹਾਂਜੀ, ਇਹ ਕਰਕੇ ਮੈਂ ਚਲੋ ਕੋਈ ਵੀ ਚੋਂ ਪਾ ਦਿੰਦੇ, ਕੁਝ ਰਹਿਣ ਦੀਆਂ।
ਹਾਂਜੀ ਹਾਂਜੀ, ਕੁਛ ਰਹਿੰਦੀਆਂ ਨਾ, ਉਹ ਫਿਰ ਅਗਲੀ ਵੀਡੀਓ 'ਚ ਪੈ ਜਾਊਗੀਆਂ।
ਠੀਕ ਹੈ। ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਬੂਰੀ ਝੋਟੀ ਤੋਂ ਕਰ ਲਈ।
ਹਾਂ, ਬੂਰੀ ਤੋਂ ਕਰ ਲਓ ਜੀ।
ਠੀਕ ਹੈ ਜੀ। ਚੰਗੇ ਕੱਦ ਕਾਠ 'ਚ ਆ।
ਹਾਂਜੀ।
ਤੇ ਥਣ ਵੀ ਇਹਦੇ ਕਰੀਬ ਦੇਖ ਸਕਦੇ ਜੇ ਲਾਗੇ ਤੋਂ। ਸੂਆ ਇਹਦਾ ਪਹਿਲਾਂ ਹੀ ਜਾਪਦਾ ਜੇ।
ਹਾਂਜੀ ਹਰਪ੍ਰੀਤ ਜੀ, ਇਹਦਾ ਸੂਆ ਪਹਿਲਾ, ਮੂੰਹੋਂ ਦੋ ਦੰਦ ਆ ਜੀ।
ਅੱਛਾ। ਅੱਛਾ, ਮੂੰਹ ਦੋ ਦੰਦ ਆ।
ਹਾਂ, ਮਗਰ ਕੱਟੀ ਆ, ਪਰਸੋਂ ਦੀ ਸੂਈ ਆ।
ਅੱਛਾ।
ਤੇ ਮਤਲਬ ਖਾਲੀ ਕਰਤੀ ਆ, ਕਰੀਬ ਕਰੀਬ 9 ਕਿਲੋ ਦੁੱਧ ਲਾਓ, 9 ਕਿਲੋ ਬੋਲਾ।
ਅੱਛਾ। ਅੱਛਾ। ਅੱਛਾ।
ਹਾਂਜੀ।
ਤੇ ਕਿੰਨਾ ਦੁੱਧ?
ਚਵਾਜੂ ਨੰਬਰ 1 ਆ।
ਠੀਕ ਆ। ਤੇ ਦੁੱਧ ਕਿੰਨਾ ਭਰੀ ਜਾਊਗੀ ਇਹ?
ਦੁੱਧ ਸਾਡੇ ਹਿਸਾਬ ਨਾਲ 15 ਕਿਲੋ ਦੇ ਜੂ ਜੀ।
ਅੱਛਾ।
ਹਾਂਜੀ।
ਠੀਕ ਆ। ਚਲੋ ਇਹ ਆ ਵੀ ਚਲੋ ਨਾਰਮਲ ਸੇਵਾ ਤੇ ਵੀ ਦੁੱਧ ਚੰਗਾ ਕੱਢੀ ਜਾਊਗੀ।
ਹਾਂ, ਨਹੀਂ ਦੇਈ ਜਾਣਾ, ਚਵਾਜੂ ਚੰਗਾ ਨਾ ਜੀ, ਸਾਰਾ ਠੀਕ ਹੈ ਬੂਰੀ ਦਾ।
ਅੱਛਾ, ਤੇ 9 ਲੀਟਰ ਤੋਂ ਜਿਹੜੀ ਸਟਾਰਟਿੰਗ ਕੀਤੀ, ਤੇ ਮਗਰ ਇਹਦੇ ਕੱਟੀ ਆ ਗਈ ਆ।
ਹਾਂ, 9 ਤੋਂ ਸਟਾਰਟਿੰਗ ਕੀਤੀ ਆ। ਹਾਂਜੀ, ਨਾੜੂਆ ਕਿੰਨਾ ਨਾਲ ਆ ਬੱਚੇ ਦੇ।
ਆਹ ਕੱਟੀ ਜੀ ਇਹਦੇ ਮਗਰ। ਬਾਕੀ ਪਹਿਲਾ ਸੂਆ ਪਿਓਰ ਬੂਰੀ ਝੋਟੀ ਆ, ਕੋਈ ਹੋਰ ਡੱਬ ਨਹੀਂ ਹੈਗਾ ਇਹਦੇ। ਤੇ ਬਾਕੀ ਪਿੱਠ ਪੁੜੇ ਦੀ ਚੰਗੀ ਆ ਤਰ੍ਹਾਂ। ਤੇ ਥੱਲੇ ਵੀ ਦੇਖ ਸਕਦੇ ਜੀ। ਅੱਜ ਲੈ ਆ ਵੀਰ ਜੀ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ, ਆਏਗਾ ਦੀਵਾਲੀ ਆਫਰ ਹੀ ਲਾ ਦੇਣੀ ਹੈ।
ਅੱਛਾ,
ਹਾਂਜੀ, ਇਹ ਤਿਆਰ ਕਰਨ ਵਾਲੀਆਂ ਨੇ ਅਰਕਾਂ।
ਕਿੰਨੇ ਦੀ ਫਿਰ ਕਰੀਏ ਜੱਸ ਨੋ ਇਹ?
ਇਹ ਸਵਾ ਦੀ ਕਰ ਦਈਏ ਹਰਪ੍ਰੀਤ ਜੀ।
ਸਵਾ ਦੀ ਕਿ ਕਰ ਦਈਏ ਛੋਟ ਛਾਟ ਹੋਰ?
ਹਾਂਜੀ, ਕਰ ਦਿਓ ਜੀ, ਕਰਨੀ ਜਿੰਨੀ।
ਦੀਵਾਲੀ ਦਵਲੀ ਤੇ ਹੀ ਆ ਹੁਣ ਮੰਡੀ 'ਚ ਤੇ ਤੁਹਾਨੂੰ ਪਤਾ ਵਾ ਹੁਣ ਕੀ ਚੱਲਣਾ ਵਾ।
ਚਲੋ ਜੀ, ਕਰ ਦਿਓ ਜੀ ਦੀਵਾਲੀ ਆਫਰ। ਹਾਂਜੀ, ਕੀ ਚੱਲਣਾ।
ਤੇ ਹਾਂਜੀ
ਦੋ ਦੰਦ ਝੋਟੀ, ਇਹਦਾ ਥਣ ਥੂਣ ਵਿਖਾਓ ਵੀ ਕਿਹੜਾ ਇਹਨੂੰ ਥਣ ਲੱਗਾ। ਬਿਲਕੁਲ ਨੰਬਰ 1 ਝੋਟੀ ਆ।
ਹਾਂਜੀ ਹਾਂਜੀ, ਠੀਕ ਆ। ਇਹ ਆ ਵੀ ਕਿਸੇ ਨੇ ਮੰਡੀ 'ਚ ਵੀ ਪਾਉਣੀ ਆ, ਭਾਵੇਂ ਕੋਈ ਮੰਡੀ 'ਚ ਵੀ ਪਾ ਲੇ ਹਨਾ।
ਹਾਂਜੀ, ਹਾਂ, ਮੰਡੀ 'ਚ ਵੀ ਪੈ ਸਕਦੀ ਹੈ, ਜਿਹੜਾ ਭਾਅ ਆ ਮਤਲਬ।
ਠੀਕ ਆ।
ਹਾਂਜੀ,
ਕਿੰਨੇ ਦੀ ਜੱਸ ਨੋ ਕਰੀਏ ਫਿਰ?
ਕਰ ਦਿਓ ਜੋ ਕਰਨਾ ਕਰ ਦਿਓ, ਕਰ ਦਿਓ ਜੀ, ਕਰ ਦਿਓ,
ਇੱਕੋ ਗੱਲ ਕਰ ਦਈਏ ਫਿਰ, 20 ਦੀ ਕਰ ਦਈਏ ਕਿ ਹੋਰ ਕਰ ਦਈਏ?
ਹੋਰ ਕਰ ਦਿਓ ਜੀ, 15 ਦੀ ਕਰ ਦਿਓ।
15 ਦੀ ਜਾਣ ਦੋ ਫਿਰ, 15 ਦੀ ਜਾਣ।
ਜੈਸ ਨੋ 15 ਦੀ ਹੋਏਗੀ ਜੀ, ਛੋਟ ਹੋਏਗੀ ਇਹ ਚੋਂ ਥੋੜੀ ਵੀ।
ਠੀਕ ਹੈ, ਠੀਕ ਆ।
ਹਾਂਜੀ, 1,15,000 ਦੀ ਹੋਏਗੀ।
1,15,000 ਦੀ ਜਿਹੜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ।
ਇਹ ਵੀ ਦੋ ਦੰਦ ਹੈ ਜੀ ਝੋਟੀ।
ਅੱਛਾ, ਇਹ ਵੀ ਪਹਿਲਾ ਸੂਆ।
ਹਾਂ, ਪਹਿਲਾ ਸੂਆ, ਦੋ ਦੰਦ, ਦੁੱਧ ਹੋਏਗਾ ਇਹ ਤਲੇ 12 ਕਿਲੋ।
ਅੱਛਾ ਅੱਛਾ,
ਹਾਂ, ਅੱਜ ਮਤਲਬ 6 ਦਿਨਾਂ ਦੀ ਸੂਈ।
ਠੀਕ ਆ। ਤੇ ਇਹਦੇ ਮਗਰ ਕੀ ਆ?
ਹਾਂਜੀ, ਇਹਦੇ ਮਗਰ ਹਾਂ ਕੱਟੀ ਹੈ ਇਹਦੇ ਮਗਰ।
ਕੱਟੀ ਜਾਂਦੀ ਇਹਦੇ ਮਗਰ। ਤੇ ਇਹ ਵੀ ਅਜੇ ਵੱਧ ਸਕਦੀ ਦੁੱਧ ਹਨਾ।
ਹਾਂਜੀ, ਵਧੂਗੀ, 12 ਕਿਲੋ ਤੇ ਹੋਣੇ ਆ।
ਤੋਰੋ ਫਿਰ ਇਹਨੂੰ। ਠੀਕ ਹੈ ਜੀ। ਤੇ ਬਾਕੀ ਆਹ ਦੇਖ ਸਕਦੇ ਆਪਾਂ ਪਿੱਠ ਪੁੜੇ ਤਾਂ ਕਰੀਏ ਵੀ ਪੂਰੀ ਗਲਾਈ ਚ ਆ, ਰਾਜੀ ਆ ਝੋਟੀ ਆ ਵੀ ਪੂਰੀ। ਇਹਦੇ ਕੋਲ ਵੀ ਜਿਹੜਾ ਕਹਿੰਦੇ ਵੀ 12 ਲੀਟਰ ਤਿਆਰ ਆ ਮੌਕੇ ਤੇ, ਹਫਤੇ ਦੇ ਲਾਗੇ ਬੰਨੇ ਦੀ ਸੂਈ ਆ ਜਿਹੜੀ। ਬਾਕੀ ਸਾਰੀਆਂ ਸੂਈਆਂ ਵਾ। ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ। ਲੈ ਆਓ ਵੀਰ ਜੀ। ਬਾਕੀ ਸੋਹਣੀਆਂ ਝੋਟੀਆਂ ਵਾ, ਅਗਲੇ ਸੂਏ ਨੇ ਇਹਨੇ ਹੋਰ ਕੱਦ ਕੱਠ ਕਰ ਜਾਣਾ ਵਾ, ਚੰਗੀ ਜੰਮੀ ਪਲੀ ਆ ਉਤਨਾ ਵੀ। ਬਿਲਕੁਲ ਫਿਕਸ ਹਵਾਨੇ ਦੀ ਆ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖੀਏ ਆਪਾਂ?
ਹਰਪ੍ਰੀਤ, ਇਹ ਵੀ ਸਵਾਲ।
ਸਵਾ ਦੀ
ਹਾਂ, 1,25,000 ਇਹਦਾ ਵੀ।
ਕਰ ਦਈਏ ਮਾਨਤਨ?
ਕਰ ਦੋ ਜੋ ਕਰਨਾ, ਕਰ ਦੋ।
ਇੱਕੋ ਗੱਲ ਕਰੀਏ ਫਿਰ, ਆ ਦੋਵੇਂ ਦੋ ਦੰਦ ਝੋਟੀਆਂ ਇੱਕੋ ਜਿਹੀਆਂ ਹੀ ਕਰ ਦਈਏ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚਲੋ ਕਰ ਦੋ ਜੀ।
ਇੱਕ 15 ਦੀ ਭਾਵੇਂ ਕੋਈ ਆਹ ਲੈ।
ਹਾਂਜੀ, ਇੱਕ 15 ਦੀ ਆਹ ਮਿਲ ਜੇਗੀ ਦੋ ਦੰਦ, ਤੇ ਇੱਕ 15 ਦੀ ਆਹ ਮਿਲ ਜੇਗੀ, ਜਿਹੜੀ ਮਰਜ਼ੀ ਲੈ ਜੇ ਦੋ ਜੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਤੇ 12 ਕਿਲੋ ਦੁੱਧ ਆ।
ਹਾਂਜੀ, ਤੇ ਇਹ ਵੀ ਦੁੱਧੋਂ ਵੱਧ ਜੂਗੀ ਹਨਾ।
ਹਾਂਜੀ, ਵਾਜੂਗੇ, 6 ਦਿਨ ਦੀ ਸੂਈ ਮਗਰ ਕੱਟੀ ਹੈ
ਠੀਕ ਹੈ, ਦੋਵਾਂ ਮਗਰ ਹੀ ਕੱਟੀਆਂ ਵਾ।
ਜੀ। ਜੀ
ਤੇ ਹੁਣ ਇੱਕ ਆਹ ਮੱਝ ਚੰਗੇ ਕੱਦ ਕਾਠ 'ਚ ਆ, ਵੱਡੀਆਂ ਮੱਝਾਂ, ਵੱਡੀਆਂ ਮੱਝਾਂ 'ਚ ਇਹ ਵੀ।
ਹਾਂਜੀ, ਵੱਡੀ ਮੱਝ ਇਹਦੇ। ਹਾਂਜੀ
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ। ਇਹਦੇ ਮਗਰ ਕੱਟਾ ਜੇ।
ਹਾਂਜੀ, ਇਹਦੇ ਮਗਰ ਹਰਪ੍ਰੀਤ ਜੀ ਕੱਟਾ।
ਤੇ ਇਹ ਕਿੰਨੇ ਚਿਰ ਦੀ ਸੂਈ ਆ?
ਇਹਨੂੰ ਹੋ ਗਏ 10 ਦਿਨ ਹਰਪ੍ਰੀਤ ਜੀ।
ਅੱਛਾ, ਤੇ ਇਹਦੇ ਕੋਲ ਦੁੱਧ?
ਹਾਂਜੀ, ਇਹ ਕੋਲ ਦੁੱਧ 15 ਹੀ ਗਿਣੋ, 16 ਵਾ ਮਤਲਬ 15 ਕਿਲੋ ਕੰਡੇ ਤੇ ਰੱਖਦੀ ਹੈ ਜੀ।
ਅੱਛਾ, ਤਿਆਰ ਜਿਹੜਾ।
ਹਾਂਜੀ, ਤਿਆਰ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
15 ਲੀਟਰ ਜਿਹੜਾ ਇਹਦੇ ਕੋਲ ਕਹਿੰਦੇ ਵੀ ਤਿਆਰ ਆ।
ਤਿਆਰ ਹੈ ਬਿਲਕੁਲ ਜੀ। ਵੱਧ ਸਕਦੀ ਹੈ 10 ਦਿਨ ਦੀ ਸੂਈ, ਅਜੇ ਮੈਲੇ ਤੇ ਚੱਲਣਾ ਇਹਨੇ।
ਠੀਕ ਹੈ, ਠੀਕ ਆ।
ਹਾਂਜੀ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ। ਭਾਰੀਆਂ ਮੱਝਾਂ ਜਾਂ ਵੱਡੀਆਂ ਮੱਝਾਂ। ਅੱਜ ਲੈ ਵੀਰ ਜੀ, ਆਹ ਦੇਖ ਸਕਦੇ ਜੀ। ਬਾਕੀ ਸੂਈਆਂ ਸਾਰੀਆਂ ਹੀ ਆ, ਦੁੱਧ ਦੀ ਦੋ ਦੋ ਡੰਗ ਚਵਾਈ ਹੋ ਜਾਣੀ ਆ। ਤੇ ਇਹਦਾ ਫਿਰ ਮੁੱਲ?
ਇਹ ਵੀ ਹੈ ਵੀ ਸਵਾ ਦੀ ਜੀ, 1,25,000 ਦੀ।
ਠੀਕ ਆ।
ਹਾਂਜੀ।
ਇਹ ਵੀ ਜਾਣਦੀ ਆ ਫਿਰ ਓਨੇ ਦੀ ਆ, ਦੀਵਾਲੀ ਆਫਰ ਹੀ, ਜਾਣ ਦੋ, ਕੁਛ ਨਹੀਂ ਹੁੰਦਾ।
ਫਿਰ ਅੱਜ ਇੱਕੋ ਮੁੱਲ ਕਰ ਦੇਣਾ ਜੀ।
ਇੱਕੋ ਮੁੱਲ ਜਾਣ ਦੋ, ਇੱਕ 15 ਹੀ ਜਾਣ ਦੋ।
ਫਿਰ ਇੱਕ 15 ਦੀ ਹੋਏਗੀ ਜੀ ਇਹ ਵੀ।
ਠੀਕ ਆ।
ਹਾਂਜੀ, 15 ਕਿਲੋ ਦੁੱਧ ਹੁਣ ਤਿਆਰ ਆ, ਮਤਲਬ 18 ਕਿਲੋ ਦੇ ਸਕਦੀ ਹੈ ਜੀ।
ਅੱਛਾ, ਠੀਕ ਆ।
ਹਾਂ, 10 ਦਿਨ ਦੀ ਸੂਈ, ਮੈਲੇ ਤੇ ਆਉਣਾ ਜੀ।
ਚਲੋ ਬਾਕੀ 15 ਦੇ ਮੌਕੇ।
ਤੇ ਇਹ ਵੀ ਇੱਕ 15 ਦੀ ਨੈਟ ਮਿਲੇਗੀ, ਕੋਈ ਛੋੜ ਨਹੀਂ ਹੋਏਗੀ, 100 ਰੁਪਈਆ ਛੋੜ ਹੋਏਗੀ ਜੀ।
ਅੱਛਾ, ਠੀਕ ਆ ਜੀ।
ਹਾਂਜੀ
ਤੇ ਹੁਣ ਆ ਜਿਹੜੀ ਜੇ
ਹਾਂਜੀ, ਇਹ ਵੀ ਦੂਜਾ ਸੂਆ ਝੋਟੀ ਆ।
ਬਾਕੀ ਥਣ ਹਵਾਨੇ ਦੀ ਇਹ ਵੀ ਸਫਾਈ ਜੇ।
ਇਹਦੇ ਕੋਲ 12 ਕਿਲੋ ਦੁੱਧ ਆ। ਹਾਂਜੀ।
ਇਹ ਕਿੰਨੇ ਚਿਰ ਦੀ ਸੂਈ ਆ?
ਇਹ ਬਾਰ ਪੰਜ ਚੌਂਕ ਦਿਨਾਂ ਦੀ ਸੂਈ ਆ।
ਅੱਛਾ, ਇਹ ਵੀ ਅਜੇ ਦੁੱਧ ਵਜ।
ਹਾਂ, ਇਹ ਖਾਲੀ ਹੋਈ ਨਾ ਬੋਲੇ ਤੋਂ ਤੇ 12 ਕਿਲੋ 16 ਕਿਲੋ ਦੁੱਧ ਦੇ ਦੇਗੀ ਇਹ ਵੀ।
ਅੱਛਾ, ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ ਚੰਗੀ ਗੈਪ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ।
ਹਾਂਜੀ
ਖੋਲੋ ਫਿਰ ਤੋਰੀਏ। ਇਹ ਮਤਲਬ ਇਹਦੀ 12 ਲੀਟਰ ਤੋਂ ਸਟਾਰਟਿੰਗ ਹੋਈ ਆ ਜਿਹੜੀ, ਹਨਾ?
ਹਾਂਜੀ, ਇਹ ਬੋਲੇ ਤੋਂ ਖਾਲੀ ਹੋਈ ਆ।
ਠੀਕ ਹੈ ਜੀ।
ਹਾਂਜੀ, ਕੱਟਾ ਇਹਦੇ ਮਗਰ ਆ।
ਆਜੋ ਲੈ ਆਓ। 15-16 ਲੀਟਰ ਦੁੱਧ ਜਿਹੜਾ ਇਹ ਵੀ ਕਹਿੰਦੇ ਵੀ ਕਰੀ ਜਾਊਗੀ। ਆਹ ਦੇਖ ਸਕਦੇ ਜੀ ਥੱਲੇ ਇੱਕ ਵਾਰੀ।
ਬਿਲਕੁਲ ਸਾਫ, ਕੋਈ ਟਾਈਮ ਨਹੀਂ ਲੱਗਾ ਰੁਪਈ ਜੀ।
ਹਾਂਜੀ।
ਖਾਲੀ ਤੋਂ ਬਾਅਦ 12 ਕਿਲੋ ਦੀ ਸਟਾਰਟਿੰਗ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਵੀ ਉਹ ਕਰ ਦੋ 1.25 ਲੱਖ ਹੀ।
ਜਾਣ ਦਾ ਫਿਰ ਸਾਰੀਆਂ ਜਾਣ ਦਾ ਇੱਕੋ
ਸਾਰੀਆਂ ਰੁਪਏ ਜੀ, ਮਤਲਬ 1 ਲੱਖ 15-15 ਹਜ਼ਾਰ ਦੀਆਂ ਚਾਰੇ ਆ। ਹਾਂਜੀ ਹਾਂਜੀ, ਸਿਰਫ 500 ਰੁਪਈਆ ਛੋਟ ਹੋਏਗੀ ਹਰੇਕ ਦੇ ਵਿੱਚੋਂ ਜੀ।
ਚਾਰੇ ਆ, ਮਤਲਬ ਜਿਹੜੀ ਕੋਈ ਮਰਜ਼ੀ ਲੈ ਜੇ ਇੱਕ 15 ਦੀ, ਹਨਾ? ਠੀਕ ਹੈ ਜੀ, ਠੀਕ ਹੈ। ਤੇ ਆ ਗਾਵਾਂ ਜਿਹੜੀਆਂ ਜੇ ਆ ਜਿਹੜੇ।
ਇਹ ਗਾਂ ਪਹਿਲਾਂ ਵੱਛੀ ਹੈ ਜੀ।
ਅੱਛਾ,
ਹਾਂਜੀ, ਚਾਰ ਦੰਦ ਆ।
ਠੀਕ ਆ।
ਹਾਂਜੀ, ਆ ਮੱਝ ਹੋਰ ਹੈ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਰੁਪਏ ਜੀ, ਮਗਰ ਵੱਛੀ ਆ।
ਮਗਰ ਵੀ ਇਹਦੇ ਵੱਛੀ ਆ,
ਹਾਂ, 15 ਦਿਨ ਹੋ ਗਏ ਸੂਈ ਨੂੰ।
ਉਹ ਅਗਲੇ ਬੰਨੇ ਵੱਛੀ ਬੱਝੀ, ਵੱਛੀ ਵੀ ਚੰਗੀ ਆ।
ਹਾਂਜੀ,
ਚਲੋ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹ ਕੋ 22 ਕਿਲੋ ਦਾ ਰੁਪਏ ਤਿਆਰ ਦੁੱਧ।
ਤਿਆਰ ਮੌਕੇ ਤੇ।
ਹਾਂਜੀ, 22 ਕਿਲੋ।
ਤੋਰੋ ਫਿਰ ਇਹਨੂੰ ਵੀ।
22 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਵਾ।
ਕੱਦ ਵੱਡਾ ਹਰਪ੍ਰੀਤ ਜੀ, ਪਹਿਲਣ ਵੱਛੀ ਆ।
ਕੱਦ ਕਾਠ ਪੱਖੋਂ ਚੰਗੀ ਹੈ। ਆਜੋ ਲੈ ਵੀਰ ਜੀ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਆਓ ਕਰ।
ਇੱਕ ਵਾਰੀ ਹਵਾਨੇ ਤੇ ਨਾੜਾਂ ਵੀ ਇਹਦੀਆਂ ਦੇਖ ਸਕਦੇ ਆ, ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਹੈ। ਤੇ ਉਹ ਵੱਛੀ ਹੈ ਇਹਦੇ ਮਗਰ। ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਹਰਪ੍ਰੀਤ ਜੀ, ਵੱਛੀ ਤੇ ਵੱਡੀ ਆ, ਲੋਕੀ ਏਡੀਆਂ ਵੱਛੀਆਂ 85-85 ਹਜ਼ਾਰ ਦੀਆਂ ਦੇਣ ਡਏ ਆ।
ਹਾਂਜੀ ਹਾਂਜੀ
ਵੀ ਕੱਦ ਵੀ ਪੂਰਾ ਵਾ, ਸਾਰਾ ਦੁੱਧ ਵੀ 22 ਕਿਲੋ ਆ।
ਹਾਂਜੀ।
ਹਾਂਜੀ, ਇਹ ਰੇਟ 75,000 ਦਾਂਗੇ ਜੀ।
75,000। ਇਹਦੇ ਵੀ ਕਰ ਦਈਏ ਕੋਈ ਛੋਟ ਛਾਟ?
ਹਾਂਜੀ, ਕਰ ਦੋ ਜੋ ਕਰਨੀ ਤੁਸੀਂ ਅੱਗੇ ਜੇ ਕੀਤਾ ਮੱਝਾਂ ਦਾ।
ਜਾਣ ਦੀ 65,000 ਦੀ ਇਹ ਵੀ ਕੁਛ ਨਹੀਂ ਹੁੰਦਾ।
ਜੈਸ ਨੋ ਹਰਪ੍ਰੀਤ ਜੀ 65,000 ਰੁਪਈਆ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਛੋਟ ਹੀ ਹੋਊਗੀ 500 ਰੁਪਈਆ 65,000 ਦੇ ਵਿੱਚੋਂ। ਇਦਾਂ ਦੀ ਵੱਛੀ ਮਿਲੂਗੀ ਨਹੀਂ ਕਿਤੇ ਵੀ। ਹਾਂਜੀ, ਆਹ ਹਰਪ੍ਰੀਤ ਜੀ ਦੂਜਾ ਸੂਆ ਜੇ ਜੀ।
ਤੇ ਅੱਛਾ, ਇਹ ਦੂਸਰਾ ਸੂਆ।
ਹਾਂ, ਇਹ 3 ਦਿਨ ਦੀ ਸੂਈ ਆ, ਅੱਜ ਤੀਜਾ ਦਿਨ ਆ।
ਅੱਛਾ ਅੱਛਾ
ਤੇ ਇਹਦਾ ਆਪਣੇ ਬੱਚੇ ਦੇ ਪੈਰ ਆ ਕੇ ਤੇ ਬੱਚਾ ਇਹਦਾ ਮਰ ਗਿਆ ਬੱਚਾ ਇਹ।
ਅੱਛਾ, ਠੀਕ ਹੈ।
ਹਾਂ, ਇਹਦਾ ਤੇ ਬੋੜਾ ਹੀ ਆ।
ਉਹ ਬੱਚਾ ਪਿਆ ਗਾੜੀ, ਫੁੱਲ ਗਿਆ ਬੱਚਾ, ਉਤਰਾ ਹੈਗਾ ਕੂਲਾ ਹੀ ਆ।
ਹਾਂਜੀ ਹਾਂਜੀ,
ਪੈਰਾਂ ਤੋਂ ਆਪਾਂ ਦੇਖ ਸਕਦੇ ਉਤਰਾ ਕੂਲਾ ਹੈ ਤੇ ਪਰ ਉਤਰਾ ਚਲੋ ਥੋੜਾ ਫੁੱਲ ਗਿਆ।
ਹਾਂ, ਬਾਕੀ ਜੇਰ ਜਾਰ ਓਕੇ ਆ ਜੀ।
ਅੱਛਾ,
ਹਾਂ, ਵੀਡੀਓ ਵਾਡੀਓ ਸਭ ਕੁਝ ਹੈਗਾ ਸਾਡੇ ਕੋਲ।
ਇਹ ਕਿੰਨਾ ਦੁੱਧ ਭਰੀ ਜਾਊਗੀ?
ਇਹ ਤਾਂ 20 ਕਿਲੋ ਤੇ ਹੋਣੀ ਤਿਆਰ ਹੈ ਜੀ ਬੋਲਾ।
ਅੱਛਾ
ਹਾਂ, ਬੋਲਾ 20 ਕਿਲੋ ਆ, ਇਹ ਦੇ ਦੂਗੀ 25 ਪਲੱਸ ਦਊਗੀ।
ਅੱਛਾ ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਬਾਕੀ ਜੋ ਕੁਛ ਆ ਤੁਹਾਡੇ ਸਾਹਮਣੇ ਆ। ਕੱਦ ਕਾਠ ਪੱਖੋਂ ਇਹ ਵੀ ਪੂਰੀ ਜਵਾਨ ਆ। ਆਜੋ ਲੈ ਵੀਰ ਜੀ। ਥੋੜਾ ਝੱਬੂ ਦਾ ਕਰਦੀ ਆ, ਝੱਬੂ ਅਜੇ ਇਹਨੂੰ ਹੁਣੇ ਪਾਇਆ ਵਾ। ਤੇ ਇਹਦਾ ਫਿਰ ਕਿੰਨਾ ਰੱਖੀਏ ਮੁੱਲ?
ਸੇਮ ਹੀ ਹਰਪ੍ਰੀਤ ਜੀ ਕਰ ਦਈਏ, 75 ਹੀ ਹੈ ਜੀ ਡਿਮਾਂਡ ਜੋ।
ਅੱਛਾ, ਸੇਮ ਹੀ 65 ਹੀ ਕਰੀਏ ਕਿ ਸੇਮ ਤੇ 65 ਜੀ?
ਹਾਂ, 65,000 ਦੀ ਹੈ, 65 ਜਿਹੜੀ ਮਰਜ਼ੀ ਕੋਈ ਦੋਵਾਂ ਚੋਂ ਲੈ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਹਾਂਜੀ,
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹਵਾਨੇ ਦੀ ਬਣਤਰ ਵੀ ਆਪਾਂ ਦੇਖ ਸਕਦੇ ਚੰਗੀ ਹੈ। ਇਹਦਾ ਬੱਚਾ ਮਰ ਗਿਆ ਜੇ?
ਹਾਂ, ਇਹਦਾ ਮਰ ਗਿਆ ਹਰਪ੍ਰੀਤ।
ਇਹਦੇ ਮਗਰ ਜਰਸੀ ਵੱਛੀ ਸੀ ਹਨਾ।
ਹਾਂ, ਜਰਸੀ ਵਿੱਚ
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਇੱਕ ਵਾਰੀ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਤੇ ਇਹ ਉਤਰਾ ਕਿੰਨੇ ਕੁ ਚਿਰ ਦੀ ਸੂਈ ਸੀ?
ਇਹ ਵੀ 6 ਦੰਦ ਹਰਪ੍ਰੀਤ ਜੀ ਹੈਗਾ, ਸੂਆ ਦੂਜਾ ਇਹਦਾ।
ਅੱਛਾ, ਠੀਕ ਹੈ ਠੀਕ ਹੈ।
ਹਾਂ, ਸਾਹੀਵਾਲ ਦੇ ਆ।
ਤੇ ਇਹਦੇ ਕੋਲ ਦੁੱਧ
ਹਾਂਜੀ, ਇਹ ਕੋਲ ਦੁੱਧ 18 ਕਿਲੋ ਦੁੱਧ ਦੇ ਜੀ।
ਤਿਆਰ ਜਿਹੜਾ?
ਹਾਂ, ਤਿਆਰ ਆ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਜਰਸੀ ਸਾਹੀਵਾਲ ਚ ਆ। 18 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਇਹਦੇ ਕੋਲ ਹੈਗਾ।
ਹੌਲੀ ਥੋੜੀ ਹੌਲੀ।
ਅੱਜ ਲੈ ਆਓ ਜੀ। ਇਹਨਾਂ ਨੂੰ ਅਜੇ ਹੁਣੇ ਹੀ ਆ ਰੱਸੀਆਂ ਪਾਈਆਂ ਵਾ, ਰੱਸੀਆਂ ਪਹਿਲਾਂ ਨਹੀਂ ਪਾਈਆਂ, ਉਹਦੇ ਕਰਕੇ ਥੋੜਾ ਜਿਹਾ ਕਰਦੀਆਂ। ਤੇ ਉਸ ਤਰ੍ਹਾਂ ਥਣ ਥਣ ਪੂਰੇ ਜੀ?
ਹਾਂ, ਬਿਲਕੁਲ ਥਣ ਪੂਰੇ ਆ ਜੀ, ਕੋਈ ਘਾਟ ਨਹੀਂ, ਕੋਈ ਵਾਧ ਨਹੀਂ।
ਠੀਕ ਹੈ ਜੀ। ਇੱਕ ਪਾਸਾ ਥੋੜਾ ਜਿਹਾ ਵੱਡਾ ਰੱਖਦੀ ਹੈ ਨਾ, ਉਹਦੇ ਕਰਕੇ ਥੋੜਾ ਜਿਹਾ।
ਉਹ ਕਿ ਭਲ ਭੁਲੂ ਥੋੜੀ ਬਹੁਤੀ, ਉਹਦਾ ਕੋਈ ਫਰਕ ਨਹੀਂ ਜੀ।
ਅੱਛਾ, ਠੀਕ ਠੀਕ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰ ਲਿਆ ਨਾ।
ਚੁਆਈ ਦੋ ਟਾਈਮ ਤਿੰਨ ਟਾਈਮ ਜਿਹੜੇ ਜੋ ਕਹਿਤਾ ਉਹ ਨਿਕਲੇਗਾ।
ਅੱਛਾ, ਠੀਕ ਹੈ ਜੀ।
ਹਾਂ, ਵੱਧ ਨਿਕਲੂਗਾ ਪਾਈਆ, ਘੱਟ ਨਹੀਂ ਨਿਕਲਦਾ ਇਹਦਾ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 65,000 ਰੁਪਈਆ ਜੀ।
ਇਹਦਾ 65 ਹੀ ਕਰ ਦਈਏ?
ਹਾਂਜੀ,
ਚਲੋ ਇਹਦੀ ਛੋਟ ਹੋਰ 5000 ਕਰ ਦਈਏ, 60 ਦੀ ਜਾਣ ਦਾ।
ਚਲੋ ਕਰ ਦਿਓ। ਇਹ 60,000 ਦੀ ਮਿਲੇਗੀ ਜੀ।
ਠੀਕ ਆ।
ਹਾਂਜੀ,
ਤੇ ਬਾਕੀ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਆ ਨਾ ਕੋਈ?
ਤੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਹਾਂਜੀ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਲਵੇ ਹਨਾ, ਨਾ ਕੋਈ ਤੁਹਾਡੇ ਤੇ ਰਵੇ ਨਾ ਕੋਈ ਸਾਡੇ ਤੇ ਰਵੇ, ਆਪਣਾ ਵੇਖ ਚਾਖ ਕੇ ਖੜੇ ਹਨਾ।
ਹਾਂ, ਜ਼ਿੰਮੇਵਾਰੀ ਨਾ ਕਰੇ। ਹਾਂਜੀ, ਠੀਕ ਹੈ ਜੀ। ਹਾਂਜੀ।
ਜੋ ਵੀ ਆ ਸਾਰਾ ਕੁਝ ਇੱਥੇ ਵੇਖ ਚਾਖ ਕੇ ਖੜੋ ਤੇ ਆਪਣੀ ਸਮਝਣਾ ਤੇ ਆਪਣੀ ਤਸੱਲੀ ਕਰਕੇ।